ਸੋ ਸੰਗਤ ਜੀ, ਆ ਦੇਖੋ ਬਜ਼ੁਰਗ ਸਾਈਕਲ ਤੇ ਹੀ ਆ ਰਹੇ ਆ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ। ਬਾਬਾ ਜੀ, ਪਹਿਲੇ ਤੇ ਪਹਿਲੇ ਆਪਣਾ ਨਾਮ ਦੱਸੋ, ਕੀ ਨਾਮ ਆ?
ਜਰਨੈਲ ਸਿੰਘ ਹੈ ਜੀ।
ਕਿਹੜਾ ਪਿੰਡ ਬਾਬਾ ਜੀ ਆਪਣਾ?
ਪਿੰਡ ਜਗਰਾਉਂ ਕੋਲ ਪੋਨਾ ਜੀ।
ਜਗਰਾਉਂ ਤੋਂ ਆਏ ਹੋ ਸਾਈਕਲ ਤੇ ਹੀ? ਸਾਈਕਲ ਤੇ ਬਾਬਾ ਜੀ ਕਦੋਂ ਚੱਲੇ ਸੀ?
ਕੱਲ ਚੱਲੇ ਜੀ।
ਕੱਲ ਦੇ ਚੱਲੇ ਹੋ। ਧੰਨ ਆ ਬਾਬਾ ਨਾਨਕ, ਧੰਨ ਤੁਹਾਡੇ ਸਿੱਖ।
ਜਗਰਾਉਂ ਤੋਂ।
ਜਗਰਾਉਂ ਤੋਂ ਆ ਰਹੇ ਆ ਜੀ ਸਾਈਕਲ ਤੇ। ਵੇਖੋ ਖਾਲਸਾ ਜੀ, ਇਹੋ ਜਿਹੇ ਗੁਰਸਿੱਖ ਪਿਆਰੇ ਚੜ੍ਹਦੀ ਕਲਾ ਵਾਲੇ ਜਦੋਂ ਹੋਣ ਸਾਡੇ ਨਾਲ।
ਬੜਾ ਹੁਣੀ ਚਾਹ।
ਨਹੀਂ ਨਹੀਂ ਬਾਬਾ ਜੀ, ਨਹੀਂ ਪੀਓ ਚਾਹ ਆਪਣਾ।
ਰੋਟੀ ਖਾ ਕੇ ਆਏ ਆ।
ਆਜੋ ਤੇ ਬਾਬਾ ਜੀ, ਜੂਸ ਪੀਣੇ ਆਜੋ, ਤੁਹਾਨੂੰ ਜੂਸ ਪਿਲਾਈ ਆਜੋ। ਨਹੀਂ, ਆਓ ਬਾਬਾ ਜੀ, ਆਓ, ਜੂਸ ਪੀਣੇ ਆਜੋ, ਆਜੋ, ਆਜੋ। ਲਾ ਲਓ, ਲਾਓ ਬਾਈ, ਸਟੈਂਡ ਤੇ ਲਾਓ ਬਾਈ, ਗੱਡੀ ਲਾਓ, ਸਟੈਂਡ ਤੇ ਲਾਓ ਉੱਥੇ ਬਾਬਾ ਜੀ ਦਾ। ਦੇਖੋ ਸੰਗਤ ਜੀ, ਇਹੋ ਜਿਹੇ ਗੁਰਮੁਖ ਪਿਆਰੇ ਆ, ਜਗਰਾਉਂ ਤੋਂ ਚੱਲੇ ਜੇ, 2 ਦਿਨ ਹੋ ਗਏ, ਅੱਜ ਦੂਜਾ ਦਿਨ ਆ ਤੇ ਦਿੱਲੀ ਨੂੰ ਚਾਲੇ ਪਾ ਰਹੇ ਆ। ਤੇ ਦੇਖੋ ਸਰੀਰ ਵੀ ਭਾਰਾ ਤੇ ਸਾਈਕਲ ਤੇ ਹੀ ਘਰੋਂ ਨਿਕਲੇ ਆ। ਸੋ ਜਿਹੜੇ ਮੇਰੇ ਵੀਰ ਘਰ ਬੈਠੇ ਨਾ ਯਾਰ, ਇਹੋ ਜਿਹੇ ਬਜ਼ੁਰਗਾਂ ਨੂੰ ਦੇਖ ਕੇ ਨਾ ਯਾਰ ਜ਼ਰੂਰ ਆਪਣੇ ਘਰੋਂ ਨਿਕਲੋ ਜਿੰਨੇ ਜੋਗੇ ਹੈਗੇ ਹੋ। ਜੇ ਜ਼ਮੀਨ ਨਹੀਂ ਤਾਂ ਜਗੀਰ, ਜਿਹੜੀ ਆਪਣੀ ਜਮੀਰ ਤੇ ਜਾਗਦੀ ਨਾ ਯਾਰ, ਜਮੀਰ ਆਪਣੀ ਜਗਾਓ। ਅਜਿਹੇ ਬਜ਼ੁਰਗ ਦੇਖੋ ਜਗਰਾਉਂ ਤੋਂ ਆਏ 2 ਦਿਨ ਤੇ ਸਾਈਕਲ ਤੇ ਹੀ। ਤੇ ਕਿਉਂ ਨਾ ਮੋਰਚਾ ਫਤਿਹ ਹੋਊਗਾ ਬਾਬਿਓ। ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਤੇ ਬਾਬਾ ਜੀ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਆਪਾਂ ਕਰੀਏ। ਤੇ ਚਲੋ ਆਪਾਂ ਹੁਣ ਜੂਸ ਵਗੈਰਾ ਪਿਲਾਵਾਂਗੇ ਬਾਬਾ ਜੀ ਨੂੰ। ਤੇ ਬਾਬਾ ਜੀ, ਰੋਂਦੇ ਕਿਉਂ ਪਏ ਹੋ? ਕੀ ਕੀ ਗੱਲ ਹੈ? ਰੋਂਦੇ ਕਿਉਂ ਪਏ ਹੋ? ਰੋਵੋ ਨਾ ਬਾਬਾ ਜੀ, ਰੋਵੋ ਨਾ। ਤੁਹਾਡੀ ਫਤਿਹ ਹੀ ਹੈ ਬਾਬਾ ਜੀ, ਜਿਹੜਾ ਤੁਸੀਂ ਤੁਰ ਪਏ ਨਾ ਘਰੋਂ, ਕਿ ਤੁਹਾਡੀ ਫਤਿਹ ਹੀ ਹੈ। ਕੋਈ ਅੱਖਾਂ ਨਾ ਭਰੋ ਤੁਸੀਂ।
ਹੋਰ ਘਰ ਕੌਣ ਬਾਬਾ ਜੀ? ਬੱਚੇ ਵੀ ਹੈਗੇ ਆ?
ਮੈਂ ਭਤੀਜੇ ਆ।
ਅੱਛਾ ਜੀ।
ਸ਼ਾਮ ਤੱਕ ਪਹੁੰਚ ਜਾਂਗੇ।
ਕੱਲ ਨੂੰ ਸਹੀ।
ਪਰਸੋਂ ਨੂੰ ਉੱਪਰ।
ਤੇ ਬਾਬਾ ਜੀ, ਅੱਖਾਂ ਨਾ ਭਰੋ, ਕੋਈ ਨਹੀਂ, ਪੀਓ ਦੀ ਕੋਈ।
ਆਪਾਂ ਨੂੰ ਕੋਈ ਐਡਾ ਨਹੀਂ ਹੈਗਾ, ਆਪਾਂ ਚੱਲੇ ਆ ਜਦੋਂ ਗੁਰੂ ਦੀ ਮਰਜ਼ਾਦਾ ਤੇ।
ਕਿੰਨਾ ਜੀ ਇੱਥੋਂ ਕਿੰਨਾ ਹੋਣਾ ਜਗਰਾਉਂ? ਹੋਊਗਾ 100 ਕਿਲੋਮੀਟਰ ਦਾ ਹੋਊਗਾ।
100-150 ਕਿਲੋਮੀਟਰ ਹੋਣਾ ਜੀ।
ਹੌਸਲੇ ਦਾ ਸੀ। ਤੁਹਾਨੂੰ ਦੇਖ ਕੇ ਸਾਡਾ ਹੌਸਲਾ ਵੱਧ ਗਿਆ। ਜਿਹੜਾ ਗੱਲ ਸਾਨੂੰ ਆ ਗਈ, ਅਸੀਂ ਤਾਂ ਫਿਰ ਤੁਹਾਡੇ ਪਾਸ ਸਾਈਕਲ ਫੜ ਕੇ ਗੇਅਰ ਹੈ, ਸਾਈਕਲ ਥੱਕੇ ਪਏ।